ਪੰਜਾਬੀਓ, ਧੋਖਾ ਨਾ ਖਾ ਜਿਓ, ਆਹ 59 ਗੇਰੇ ਟਰੈਕਟਰ ਦੀ ਨਿਸ਼ਾਨੀ ਰੱਖਿਓ। ਤੇ ਦੂਜੀ ਗੱਲ ਆ, ਸਭ ਤੋਂ ਘੱਟ ਰੇਟ ਬਾਈ, ਪੂਰੇ ਪੰਜਾਬ 'ਚ ਸਭ ਤੋਂ ਘੱਟ ਰੇਟ ਤੁਹਾਡਾ।
ਪੂਰੇ ਪੰਜਾਬ 'ਚ ਸਭ ਤੋਂ ਘੱਟ ਰੇਟ ਨੇ ਬਾਈ ਆਪਣੇ।
ਜੇ ਕੋਈ ਤੁਹਾਡਾ ਰਿਸ਼ਤੇਦਾਰ ਭੈਣ ਭਾਈ Australia, New Zealand, Canada, America, England ਕਿਤੇ ਵੀ ਗਿਆ, ਬੋਲ ਦੋਗੇ ਕੈਨੇਡਾ ਦਾ ਕੀ ਚੱਲਦਾ ਇਹਦਾ?
ਸਭ ਤੋਂ ਪਹਿਲਾਂ ਕੈਨੇਡਾ ਬਾਈ, ਲੋਕ 950-900 ਰੁਪਏ ਕਿਲੋ, 1000 ਰੁਪਏ ਕਿਲੋ ਲੈ ਰਹੇ।
ਹਾਂ, ਹਜ਼ਾਰ ਹਜ਼ਾਰ ਲਈ ਜਾਂਦੇ ਨੇ। ਹਾਂ
ਆਪਾਂ ਫੈਡੈਕਸ ਕੰਪਨੀ 'ਚ ਭੇਜਦੇ ਹਾਂ।
ਹਾਂ
ਸਾਡੇ ਕੋਲ 10 ਕਿਲੋ ਤੋਂ ਉੱਪਰ ਤੁਹਾਡਾ ਵਜਨ ਹੈ 830 ਰੁਪਏ ਕਿਲੋ, ਅਗਰ 15 ਤੋਂ ਉੱਪਰ ਹੈ 810 ਰੁਪਏ ਕਿਲੋ।
ਜੀ। ਤੇ ਬਾਕੀ ਜੇ ਕੋਈ 2 ਰੁਪਏ ਘੱਟ ਵੀ ਕਰ ਦਿੰਦਾ ਬਾਈ, ਪੈਕਿੰਗ ਬੇਕਾਰ ਕਰ ਦਿੰਦਾ ਜਮੀ।
ਬਾਈ ਆਪਾਂ ਪੈਕਿੰਗ ਫ੍ਰੀ ਕਰਦੇ ਹਾਂ, ਕੋਈ ਖਰਚਾ ਨਹੀਂ ਲੈਂਦੇ ਹੈਗੇ, ਪੂਰੀ ਟੁੱਟ ਭੱਜ ਦੀ ਜ਼ਿੰਮੇਵਾਰੀ ਆਪਣੀ ਹੈ।
ਹਾਂ, ਪੂਰੀ ਸੋਹਣੀ ਕਰਦੇ ਹੋ। ਠੀਕ ਹੈ। ਜਿਹੜੇ ਲੋਕ ਕਹਿੰਦੇ ਨੇ ਵੀ ਸਾਡਾ ਸਮਾਨ ਖਰਾਬ ਹੋ ਗਿਆ ਖਾਣ ਪੀਣ ਵਾਲਾ ਤੇ ਉਧਰ ਮੰਨ ਲਓ ਕਰਤਾ, ਉਹ ਉਹਦੇ ਕਰਕੇ ਹੋ ਜਾਂਦਾ ਜੀ।
ਉਹ ਪੈਕਿੰਗ ਕਰਕੇ ਹੋ ਜਾਂਦਾ ਬਾਈ।
ਤੇ ਨਾਲ ਦੀ ਨਾਲ ਬਾਈ ਇਹ ਵੀ ਬੋਲਦੇ ਹੋਣਾ ਵੀ ਤੇਜ਼ ਕਿੰਨਾ ਕੁ ਜਾਂਦਾ ਆਪਣਾ
ਬਾਈ ਫੈਡੈਕਸ ਕੰਪਨੀ ਦਾ 5 ਤੋਂ 6 ਦਿਨ 'ਚ ਡਿਲੀਵਰੀ ਹੋ ਜਾਂਦਾ। ਤੁਹਾਨੂੰ ਜਿਵੇਂ ਦੱਸਿਆ 1000 1000 ਰੁਪਏ ਕਿਲੋ ਲੈ ਲੈਂਦੇ ਆ, ਆਪਾਂ 830 ਰੁਪਏ, 810 ਰੁਪਏ ਕਿਲੋ ਲੈ ਰਹੇ ਆ।
ਜੀ। ਲੈ ਮਿੱਤਰਾ, ਇੱਥੇ ਤੱਕ ਭਰਿਆ ਪਿਆ ਸੀ ਗੱਡੀ ਬਾਈ ਬਣ ਕੇ, ਰੋਜ਼ ਰੋਜ਼ ਭੇਜੀ ਜਾਂਦੇ ਤੁਸੀਂ।
ਗੱਡੀ ਬਾਈ ਆਪਣੀ ਦੋ ਟਾਈਮ ਜਾਂਦੀ ਹੈ, ਇੱਕ 2 ਵਜੇ, ਇੱਕ ਸ਼ਾਮ ਨੂੰ 8 ਵਜੇ।
ਠੀਕ ਹੈ। ਲੈ ਹੁਣ ਯੂਕੇ ਦਾ, ਇੰਗਲੈਂਡ ਦਾ ਵੀ ਬੋਲ ਦੇਣਾ, ਆਪਾਂ ਸਾਰੇ ਕਿਸੇ ਦਾ ਨਾਲ ਹੁੰਦੇ ਕਰਾਂਗੇ। ਇੰਗਲੈਂਡ, ਇੰਗਲੈਂਡ।
ਆਪਣੀ ਤੁਸੀਂ ਯੂਕੇ ਦਾ ਲਾ ਲਓ ਬਾਈ, 10 ਕਿਲੋ ਤੋਂ ਬਾਅਦ ਆਪਾਂ ਨੇ ਆਫਰ ਲਗਾਈ ਹੈ ਦੀਵਾਲੀ ਤੱਕ 450 ਰੁਪਏ ਕਿਲੋ, ਜੋ ਮਰਜ਼ੀ ਭੇਜ ਲਓ, ਖੋਆ, ਪੰਜੀਰੀ, ਅਚਾਰ ਸਭ ਕੁਝ ਭੇਜ ਦਾਂਗੇ ਆਪਾਂ।
ਹਾਂ ਹਾਂ। ਲੈ ਵੀ ਇੰਗਲੈਂਡ ਵਾਲੇ ਤਾਂ ਜਮੀ ਨਾ ਕਿਸੇ ਪਾਸੇ ਵੇਲੇ ਕੋਈ ਵੀ ਨਾ ਹਿੱਲਿਓ। ਤੇ ਆਸਟ੍ਰੇਲੀਆ ਦਾ ਬਾਈ ਦਵਾਈਆਂ ਦਵਾਈਆਂ ਜਾਂਦੀਆਂ ਨੇ ਜਿਹੜੇ ਖਾਣ ਪੀਣ ਵਾਲੀ ਚੀਜ਼ਾਂ।
ਆਸਟ੍ਰੇਲੀਆ ਦਾ ਬਾਈ ਦਵਾਈਆਂ ਵੱਖਰੀਆਂ ਜਾਂਦੀਆਂ ਨਹੀਂ, ਹੁਣ ਆਸਟ੍ਰੇਲੀਆ ਕੋਰੀਅਰ ਜਾ ਰਿਹਾ ਆ। ਬੰਦੇ ਤੋਂ 10 ਕਿਲੋ ਦਾ ਆਪਾਂ ਨੇ ਸਿਰਫ 6000 ਰੁਪਏ ਲਿੱਤਾ, ਜਿਹਦੇ ਵਿੱਚ ਬਾਈ ਦੇਖੋ ਉਹਦਾ ਲੈਂਪ ਵੀ ਹੈ, ਘੜੀਆਂ ਵੀ ਨੇ, ਕੱਪੜੇ ਵੀ ਨੇ, ਖਾਣ ਪੀਣ ਦਾ ਸਮਾਨ ਵੀ ਆ, ਸਾਰਾ ਕੁਝ ਸਮਾਨ ਹੈ।
ਹਾਂ, ਸ਼ਰਟ ਕਾਜੂ, ਹਾਂ ਚੌਕ।
ਕੋਈ ਕੋਰੀਅਰ ਵਾਲਾ ਸਾਰਾ ਕੁਝ ਵਿੱਚ ਪਾ ਕੇ ਭੇਜਦਾ ਨਹੀਂ ਹੈਗਾ।
ਤੇ ਦੂਜੇ ਜਹਾਜ਼ 'ਚ ਸਿੱਟੀ ਵੀ ਜਾਂਦੇ ਨੇ ਨਾ, ਤਾਂ ਵੀ ਸਮਾਨ ਨਹੀਂ ਖਿੰਡਦਾ, ਲੋਕਾਂ ਦਾ ਸਮਾਨ ਡੈਮੇਜ ਹੋ ਜਾਂਦਾ, ਟੁੱਟ ਜਾਂਦਾ ਬਾਈ।
ਹਾਂਜੀ, ਆਪਣਾ ਉਹ ਸੀਨ ਨਹੀਂ ਹੈਗਾ ਬਾਈ।
ਠੀਕ ਆ ਬਾਈ। ਇੱਕ ਜਿਹੜੇ ਲੋਕ 15 20 20 ਦਿਨ ਲਮਕਾ ਦਿੰਦੇ ਨੇ ਜਾਂ ਸਮਾਨ, ਹੁਣ ਮੈਂ ਅੱਜ ਦੇਖਿਆ ਸਮਾਨ ਕਿਸੇ ਦਾ ਵਾਪਸ ਆ ਗਿਆ, ਕਿਸੇ ਕੋਲੇ ਭੇਜ ਕੇ ਆਇਆ ਸੀ ਬੰਦਾ, ਉਹ ਤੁਸੀਂ ਭੇਜੋਗੇ?
ਬਾਈ ਉਹ ਬਾਈ ਦੇਖੋ ਤੁਹਾਡੇ ਸਾਹਮਣੇ ਅੱਜ ਕਸਟਮਰ ਆਇਆ ਸੀ, ਕਿੰਨਾ ਪਰੇਸ਼ਾਨ ਸੀਗਾ।
ਹਾਂ ਹਾਂ,
ਆਪਾਂ ਤੁਹਾਡੇ ਸਾਹਮਣੇ ਉਹਨੂੰ ਗਾਰੰਟੀ ਦੇ ਕੇ ਭੇਜੇ ਵੀ ਸਾਰੀ ਜ਼ਿੰਮੇਵਾਰੀ ਸਾਡੀ ਆ, ਤੂੰ ਇੱਕ ਵਾਰ ਕੋਰੀਅਰ ਦੇ। ਤੇ ਆਪਣੀ ਇੱਕ ਨਿਊਜ਼ੀਲੈਂਡ ਦੀ ਸਰਵਿਸ ਆ ਬਾਈ, ਨਿਊਜ਼ੀਲੈਂਡ ਆਪਾਂ 12 ਤੋਂ 13 ਦਿਨ 'ਚ ਭੇਜ ਦਿੰਦੇ ਹਾਂ, ਅਗਰ ਕਿਸੇ ਨੇ ਸਲੋ ਵਾਲਾ ਕਰਵਾਉਣਾ।
ਠੀਕ ਹੈ। ਹਾਂ,
ਆਪਾਂ ਲਵੇ ਰੇਟ 550 ਤੋਂ ਸਟਾਰਟ ਹੋ ਕੇ ਲਾਸਟ 650 ਤੱਕ ਜਾਂਦੇ ਨੇ।
ਮਲੇਰਕੋਟਲੇ ਸ਼ਹਿਰ ਦੇ ਵਿੱਚ ਰੇਟ ਦੀ ਤਾਂ ਯਾਰ ਪਰਵਾਹ ਹੀ ਨਾ ਕਰੋ ਤੇ ਤੇਜ਼ੀ ਨਾਲ ਭੇਜੂਗਾ ਬਾਈ। ਇੱਕ ਚੀਜ਼ ਦਾ ਤੈਨੂੰ ਲਾਂਭਾ, ਮਲੇਰਕੋਟਲੇ ਨੇੜੇ ਤੇੜੇ 100 ਪਿੰਡਾਂ ਵਾਲਾ ਤਾਂ ਆ ਜੂ ਉਰੇ, ਤੇ ਦੂਰ ਵਾਲਿਆਂ ਦਾ ਹੱਲ
ਬਾਈ ਦੂਰ ਵਾਲਾ ਹੱਲ ਤੁਹਾਨੂੰ ਪਤਾ, ਆਪਾਂ ਨੇ ਖੰਨੇ ਵੀ ਆਫਿਸ ਖੋਲ੍ਹਤਾ ਆਪਣਾ,
ਲੋਕਾਂ ਖਾਤਰ, ਪੰਜਾਬ ਦਾ ਭਲਾ ਕਰਨ ਖਾਤਰ ਖੰਨੇ ਰਾਏਕੋਟ ਖੋਲਤਾ।
ਇੱਕ ਆਪਣੇ ਰਾਏਕੋਟ ਆਫਿਸ ਖੋਲ੍ਹਤਾ।
ਯੂਰਪ ਦਾ ਉਹ ਕੰਟਰੀਆਂ ਖਾਤਰ ਵੀ ਆਪਾਂ ਕਰਦੇ ਹਾਂ ਆਫਰ।
ਯੂਰਪ ਦੇ ਬਾਈ ਤੁਸੀਂ ਮੰਨ ਕੇ ਚਲੋ 10 ਕਿਲੋ ਤੋਂ ਬਾਅਦ ਸਾਡੇ ਲਵੇ ਹਰ ਯੂਰਪ ਦੀ ਕੰਟਰੀ, ਜਿਵੇਂ 23-24 ਕੰਟਰੀ ਆ ਜਾਂਦੇ ਨੇ, ਸਾਰੇ ਅਲੱਗ-ਅਲੱਗ ਰੇਟ ਆ।
ਹੂੰ ਹੂੰ
ਬਸ ਇਹ ਸਮਝ ਲਓ ਜੇ ਇੱਕ 650 ਆ, ਇੱਕ 700 ਆ, ਉਹ ਤੋਂ ਵੀ ਆਪਾਂ ਕਸਟਮਰ ਦਾ ਘਟਾ ਦਾਂਗੇ।
ਹੂੰ। ਤੇ ਜੇ ਕੋਈ 4-5 ਕਿਲੋ ਵੀ ਲੈ ਕੇ ਆਉਂਦਾ, ਹੁਣ ਉਹ ਇਹ ਨਾ ਸੋਚਣ ਵੀ ਸਾਡੇ ਖਾਤਰ ਰੇਟ ਘੱਟ ਨਹੀਂ, ਉਹਨਾਂ ਨੂੰ ਵੀ ਹੋਰਾਂ ਨੂੰ ਰੇਟ ਘੱਟ ਲੱਗ ਜੂ।
ਹਾਂਜੀ, ਘੱਟ ਲਾਵਾਂਗੇ। ਇੱਕ ਮੇਨ ਗੱਲ ਆਉਂਦੀ ਬਾਈ ਆਪਣੀ ਦਵਾਈਆਂ ਦੀ, ਕੋਈ ਬੰਦਾ ਦੇਸੀ, ਅੰਗਰੇਜ਼ੀ, ਹੋਮਿਓਪੈਥਿਕ ਦਵਾਈਆਂ ਭੇਜਣ ਨੂੰ ਕਤਰਾਂ ਦਾ, ਆਪਣੇ ਦੇਖੋ ਗਰਾ ਲੱਗਿਆ ਪਿਆ ਦਵਾਈਆਂ ਦਾ, ਜਿੰਨੀਆਂ ਮਰਜ਼ੀ ਭੇਜ ਲਓ, ਕਿਲੋ, 2 ਕਿਲੋ, 3 ਕਿਲੋ, 4 ਕਿਲੋ, 5 ਕਿਲੋ, ਸਾਰੀਆਂ ਦਵਾਈਆਂ ਭੇਜ ਦਾਂਗੇ।
ਆਓ ਪਈਏ ਨੇ ਸਾਰਾ ਕੁਝ ਆ। ਹਾਂ ਲੈ। ਹੂੰ।
ਤੁਹਾਡਾ ਪਰਫਿਊਮ ਤੋਂ ਲੈ ਕੇ ਸਾਰਾ ਕੁਝ, ਘਰ ਦਾ ਸਮਾਨ, ਘਰੇਲੂ ਸਭ ਕੁਝ ਭੇਜ ਦਾਂਗੇ ਆਪਾਂ।
ਲੰਮੇ ਸਮੇਂ ਤੋਂ ਕੰਮ ਕਰ ਰਿਹਾ ਬਾਈ, ਮਲੇਰਕੋਟਲਾ ਸ਼ਹਿਰ ਤੇ ਬੱਸ ਅੱਡੇ ਦੇ ਪਿੱਛੇ ਆ। ਤੇ ਬਾਈ ਮੰਨ ਲਓ ਤੇਥੋਂ ਪੂਰਾ ਪੰਜਾਬ ਕੋਰੀਅਰ ਕਰਾਉਣਾ ਹੁੰਦਾ?
ਆਪਾਂ ਲਵੇ ਬਾਈ ਤੁਹਾਡਾ ਅੱਜ ਤੁਹਾਨੂੰ ਆਈਡੀ ਪ੍ਰੂਫ ਚਲੋ ਆਪਾਂ ਦਿਖਾ ਨਹੀਂ ਸਕਦੇ ਕਸਟਮਰ ਦੇ। ਆਪਾਂ ਲਵੇ ਬੰਦਾ ਜੀ ਯੂਕੇ ਦਾ ਕੰਮ ਸਮਾਨ ਕਰਾਇਆ ਗਿਆ, ਜੈਤੋ ਤੋਂ ਕਰਾਇਆ ਗਿਆ। ਆਪਾਂ ਨੂੰ ਵੀਰੇ ਨੂੰ ਕਿਹਾ ਸੀ, ਮੈਂ ਕਿਹਾ ਕੋਈ ਨਾ 40-50 ਰੁਪਏ ਕਿਲੋ ਉੱਥੇ ਵੱਧ ਦੇ ਦੇ।
150 150, 200-200 ਕਿਲੋਮੀਟਰ ਤੋਂ ਲੋਕ ਆਉਂਦੇ ਨੇ।
ਉਹਨੂੰ ਆਪਾਂ ਨੇ ਕਿਹਾ ਵੀ 40-50 ਰੁਪਏ ਉੱਥੇ ਵੱਧ ਦੇ ਦੇ, ਉਹ ਕਹਿੰਦਾ ਵਿਸ਼ਵਾਸ ਤੇਰੇ ਤੇ ਬਣਿਆ, ਸਾਰਾ ਸਮਾਨ ਆਪਣਾ ਪਹੁੰਚਦਾ।
ਹਾਂ, ਚੱਲ ਉਹਦਾ ਜਿਹੋ ਜਿਹਾ ਕਿਰਾਇਆ ਲੱਗ ਗਿਆ, ਉੱਥੇ ਵੀ ਉਹਨੂੰ ਉਹੀ ਰੇਟ ਲੱਗਦੇ, ਇੱਥੇ ਰੇਟ ਉਹੀ ਸਸਤਾ ਲੱਗ ਗਿਆ, ਪਰ ਬੰਦੇ ਦਾ ਭਰੋਸੇ ਕਰਕੇ ਆਇਆ ਨਾ ਵੀ ਸਮਾਨ ਟੁੱਟੂਗਾ ਨਹੀਂ, ਛੇਤੀ ਪਹੁੰਚੂ।
ਭਰੋਸਾ, ਹਾਂਜੀ, ਟੁੱਟਦਾ ਨਹੀਂ, ਸਮਾਨ ਛੇਤੀ ਪਹੁੰਚੂਗਾ। ਇੱਕ ਤਾਂ ਆਪਣੇ ਜਿਹੜੇ ਰੇਟ ਘੱਟ ਨੇ, ਇਹ ਦੀਵਾਲੀ ਕਰਕੇ ਆਪਣੇ ਰੇਟ ਘਟਾਏ ਨੇ, ਕਿਉਂਕਿ ਆਪਾਂ ਲੋਕ ਫਾਇਦਾ ਚੱਕ ਰਹੇ ਨੇ ਹੁਣ ਵੀ ਦੀਵਾਲੀ ਹੈਗੀ, ਵੀ ਪੈਸਾ ਜਿੰਨਾ ਮਰਜ਼ੀ ਮੰਗ ਲਓ।
ਹਾਂ, ਇਹ ਜਮੀ ਜ਼ੀਰੋ। ਹਾਂ ਹਾਂ
ਆਪਾਂ ਕਹਿੰਦੇ ਦੀਵਾਲੀ ਤੱਕ ਤੁਸੀਂ ਆਪਣੇ ਕੋਰੀਅਰ ਜਿਹੜੇ ਕਰਵਾਉਣੇ ਨੇ ਕਰਵਾ ਲਓ, ਉਹ ਤੋਂ ਬਾਅਦ ਰੇਟ ਬਹੁਤ ਜ਼ਿਆਦਾ ਵਧਣੇ ਨੇ, ਕੰਪਨੀ ਪਿੱਛੋਂ ਰੇਟ ਬਹੁਤ ਵਧਾਊਗੀ।
ਹਾਂ, ਬਹੁਤ ਵਧਾਊ।
ਤੇ ਇੱਕ ਆਪਣੀ ਸਰਵਿਸ ਬਹੁਤ ਵਧੀਆ। ਇੱਕ ਨਾ ਆਪਾਂ ਜਿਵੇਂ ਲੋਕ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਨੇ, ਅਚਾਰ, ਖੋਆ, ਪੰਜੀਰੀ ਡੱਬੇ 'ਚ ਹੁੰਦੀ ਹੈ, ਕੋਰੀਅਰ ਵਾਲਾ ਟੇਪ ਲਾ ਦਿੰਦਾ ਇਕੱਲੀ, ਉਹ ਗੱਲ ਬਣਦੀ ਨਹੀਂ।
ਹਾਂ ਹਾਂ, ਵਧੀਆ। ਹਾਂ ਹਾਂ
ਆਪਾਂ ਕੀ ਕਰਦੇ ਹਾਂ, ਲੈਮੀਨੇਸ਼ਨ ਲਿਫਾਫਾ ਲੈ ਕੇ, ਆਹ ਤੁਹਾਨੂੰ ਦੇਖਿਆ ਹੋਊਗਾ ਨਾ, ਮੋਬਾਈਲ ਵਾਲੀ ਦੁਕਾਨ 'ਤੇ ਪਈਆਂ ਹੁੰਦੀਆਂ ਨੇ, ਇਹਦੇ ਨਾਲ ਆਪਾਂ ਲੈਮੀਨੇਸ਼ਨ ਕਰ ਦਿੰਦੇ ਸਮਾਨ, ਕੁਝ ਲੀਕ ਹੁੰਦਾ ਹੀ ਨਹੀਂ ਹੈਗਾ।
ਹਾਂ ਹਾਂ।
ਲੀਕ ਹੋਊਗਾ ਲਿਫਾਫੇ 'ਚ ਹੀ ਰਹੂਗਾ, ਬਾਹਰ ਨਹੀਂ ਨਿਕਲਣਾ, ਤੁਹਾਡੇ ਕੱਪੜੇ ਭਾਂਡੇ ਕੁਝ ਭਰਨਾ ਨਹੀਂ ਹੈਗਾ। ਆਪਣੀ ਸ਼ੋਪ ਦਾ ਨਾਮ ਹੈਗਾ ਡੈਸਟਨੀ ਇੰਟਰਨੈਸ਼ਨਲ ਕੋਰੀਅਰ।
ਮਲੇਰਕੋਟਲਾ ਬੱਸ ਅੱਡੇ ਦੇ ਪਿੱਛੇ ਸਭ ਤੋਂ ਵੱਡੀ ਨਿਸ਼ਾਨੀ ਯਾਦ ਰੱਖਣ ਬਾਈ।
911 ਟਰੈਕਟਰ ਆਪਣੀ ਦੁਕਾਨ ਦੇ ਬਾਹਰ ਖੜਾ।
ਕਰ ਦੋ ਵੀ ਮਿੱਤਰੋ ਵੀਡੀਓ ਸ਼ੇਅਰ।